ਲੈ ਓ ਸ਼ੇਰਾ।
ਕਿੰਨਾ?
ਤਿੰਨ ਹਜ਼ਾਰ।
ਹੋਰ ਕਿੰਨਾ ਦੇਣਾ ਫਿਰ ਤੂੰ? ਆ ਜਾ।
ਚਿੱਡਾਂ ਜੀ ਨਾ ਕਰਿਆ ਕਰ ਯਾਰ, ਮੁੱਲ ਲਾ ਪੱਕਾ ਜਿੰਨੇ ਦਾ ਯਾਰ।
ਦੱਸੂਗਾ ਫਿਰ।
ਦਸ ਤਾਂ ਦਿੱਤਾ ਅਗਲੇ ਨੇ।
ਦਸ ਤਾਂ ਮੈਂ ਤਾਂ ਘੱਟ ਦੇ ਦੇ ਪੰਜ ਹੋਰ ਕੀ ਹੈ, ਸਾਢੇ ਛੇ।
ਹੈਗਾ ਸਾਢੇ ਛੇ।
ਛੀ ਦਾ ਲੈ ਆ ਯਾਰ।
ਹੋਰ ਘਟਾਤਾ।
ਤੋ ਬੋਲ।
ਬੋਲਣਾ ਕੀ ਹੈ, ਉਹ ਤਾਂ ਬੋਲ ਪਿਆ ਉਹਦਾ।
ਬਗਲ ਦੇ ਚਾਰ ਹਜ਼ਾਰ। ਠੀਕ ਹੈ, ਗਲਤ ਨਹੀਂ ਹੈ। ਹਾਂ, ਗਲਤ ਹੈ, ਹਾਂ, ਗਲਤ ਹੈ। ਚਾਰ ਹਜ਼ਾਰ। ਰੋਟੀ ਹੈ ਨਹੀਂ।
ਆ ਗਏ ਬੱਕਰੇ।
ਆ ਗਿਆ। ਰੋਟੀ ਹੈ ਨਹੀਂ। ਬੋਲ।
ਸੱਜੇ ਦੇ ਵੀ ਘੱਟ ਹੈ ਤੇ ਜ਼ਿਆਦਾ।
ਕਰਾ ਦੇ ਬੋਣੀ।
ਸਾਢੇ ਪੰਜ ਦਾ ਲਗਾ।
ਹੱਲੇ ਵੀ ਕਿੱਥੇ ਵੇਚਾਂਗੇ?
ਨਹੀਂ ਨਹੀਂ ਤੂੰ ਤਾਂ ਮੈਂ ਥੱਲੇ ਭਾਲਣਾ।
ਕਿੱਥੇ ਵੇਚਾਂਗੇ? ਨਹੀਂ ਲੈਣਾ।
ਤੂੰ ਕਿੰਨੇ ਪੈਸੇ ਕੱਢ, ਤੂੰ ਗੱਲ ਕਰ, ਗੱਲ ਸਹੀ ਹੈ।
ਪੈਸੇ ਦਾ ਕੱਢ ਲੈ।
ਪੈਸੇ ਕੱਢ।
ਪੈਸੇ ਤਾਂ ਕੱਢਦਾ ਨਹੀਂ, ਤੂੰ ਉਹਨੂੰ ਕਰੀ ਜਾਂਦਾ।
ਉਹ ਬੰਦਾ ਆ ਗਿਆ ਫਿਰ ਉਹ ਲੈ ਜਾਊਗਾ।
ਕਿਹੜਾ? ਉਹ ਉਹ ਮਤਲਬ ਕੀ?
ਬੱਕਰਾ ਆਪਣੇ ਵਿਚਾਲੇ ਲੈ ਜਾਊ।
ਵੇਖੋ ਭਾਈ, ਆ ਜਾ।
ਉਹਨੂੰ ਦੇ ਦਾਂਗੇ।
ਉਹਨੂੰ ਦੇਵਾਂਗੇ, ਇਹ ਗੱਲ ਕੋਈ ਨਹੀਂ। ਉਹ ਕਿਸ ਮਹਿੰਗਾ ਕਿਸ ਮਹਿੰਗਾ ਮਹਿੰਗਾ ਕਿਸ ਨਾਲ ਯਾਰ।
ਉਹ ਛੱਡ ਦੇ। ਉਹ ਛੱਡ ਦੇ। ਫੜ ਲਾ ਦਾ ਗੰਦਾ ਲਾ।
ਬਾਪੇ ਜੇ ਗੱਲ।
ਬੋਣੀ ਕਰ।
ਮਹਿੰਗਾ ਤੇਰੇ।
ਬਸ ਇੰਨੇ ਕੁ ਦਾ ਹੀ
ਕਿੰਨਾ
ਸਾਢੇ ਚਾਰ ਠੀਕ ਹੈ ਕਿ?
ਮਹਿੰਗਾ ਹੈ।
ਓਏ ਫੜ ਲੈ।
ਬਸ ਬਸ, ਹੋ ਗਿਆ ਸੌਦਾ ਹੁਣ।
ਹੋ ਗਿਆ, ਮਹਿੰਗਾ ਹੋ ਗਿਆ। ਬਸ ਮੰਨ ਗਿਆ।
ਚੱਕ ਆੜੇ ਨੂੰ ਚੱਲ ਗਈ ਬੌਣੀ ਇੱਕ ਤਾਕ।
ਲੱਗਾ ਜੇ ਪਰਚੀ ਕਟਾ।
ਪਾਰਟੀ ਕਟਾ ਦਿਓ ਬਈ।
ਬਲਤੇਜ।
ਹਾਂ, ਸਾਰੀ ਸੌਦਾ ਹੋ ਗਿਆ, ਚੱਕ।
ਬਾਅਦ ਨਾ ਪੈਸੇ ਤਾਂ ਹੈ ਨਹੀਂ ਨੇ, ਕਿੱਥੇ ਲਈਏ?
ਕਿੰਨੇ ਲਾ ਫੇਰ ਤੂੰ?
ਮੈਂ ਲਾਉਂਦਾ ਨਹੀਂ।
ਕਿਉਂ ਨਹੀਂ ਲਾਉਂਦਾ? ਲੈਣੀ ਤਾਂ ਹੈ ਕਿ ਅਸੀਂ ਲੈਣੀ?
ਮੇਰੇ ਫਿੱਟ ਨਹੀਂ।
ਲਾ ਬਈ, ਫਿੱਟ ਹੈ ਨਹੀਂ।
ਚੱਲ ਲਾ ਸੌਦਾ ਸਰਜੀਤ।
ਮੈਂ ਤੂੰ ਹੀ ਲੈ।
ਮੈਂ ਅੱਜ ਦਸ਼ੇਰੇ ਤੇ ਕਰਨੀ ਹੈ।
ਇਹੋ ਜਿਹੀ।
ਹੋਰ।
ਉਹਦਾ ਨਾਂ ਲਿਖਦਾ ਮੈਨੂੰ ਦੁਕਾਨ ਦਾ ਕਦੇ ਤਾਂ ਦੱਸ ਓਏ।
ਕਿੰਨੇ ਤੋਂ? ਸੱਤ ਹਜ਼ਾਰ ਦਾ ਬਾਜ਼ਾਰ ਗਿਆ। ਕਿੰਨੇ ਕਹਿੰਦਾ ਬਾਈ? ਦੇਖ ਲਾ।
ਸਾਢੇ ਨੌ ਕਹਿੰਦਾ। ਇੱਥੋਂ ਜਨਾ ਕੰਨ ਜਨਾ ਫੜ ਸਿਆ।
ਹੋਰ ਮੈਂ ਮੁੰਡਿਆ ਕਿਵੇਂ ਆ ਮੁੰਡਿਆ?
ਔਰ ਵੀਡੀਓ।
ਰਜੀਆ ਕਿਆ ਹੈ Tungwali
ਵਿੱਚ ਲਾਸਟ ਕਿੰਨੇ ਦੀ ਹੈ?
ਬਸ ਆਸਮਾਨ ਵਿੱਚ ਘੱਟ ਨਹੀਂ।
ਕਿੰਨੇ ਦਾ ਲਾਟ? ਸੱਤ ਹਜ਼ਾਰ ਕਹਿੰਦਾ ਯਾਰ। ਕਿੰਨੇ ਆ ਬਾਈ?
ਸਾਡੇ ਨੂੰ।
ਕਿੰਨੇ ਚਿਰ ਦੀ ਕੱਢਣਾ?
ਮੰਦੋ ਹੈ ਬਾਈ
ਪਚੱਤਰ ਸੌ ਦੀ ਦੇਣੀ ਹੈ।
ਤੋਰ ਬਾਹਰ ਬੰਦਾ।
ਸੱਟ ਮਾਰੀ ਆ, ਰੰਗ ਨਹੀਂ ਨਾ ਵਿਕਦਾ। ਸੱਟ ਦਾ ਦਿਲ ਨਹੀਂ ਕਰਦਾ ਜੀ, ਸੱਟ ਦਾ ਮਾਰਨ ਦਾ ਮੌਕਾ ਨਹੀਂ ਦਿੰਦਾ ਸੀ ਨੂੰ। ਜਿੰਨੇ ਮੂੰਹੋਂ ਮੰਗਿਆ ਉਹਨੇ ਦੇ ਦਿੰਦਾ ਮੈਂ ਤਾਂ।
ਹਾਂ।
ਰੰਗ ਹੁੰਦਾ ਗੁਲਦਾਰ ਹੁੰਦੀ, ਕੋਈ ਵੀ ਹੁੰਦਾ, ਸਾਰੀ ਕਰ ਦਿੰਦੇ।
ਹਮਾਰੀ ਤੇ ਬਦਰਾ ਵੇਪਨ। ਕਿਹੜਾ ਪਿੰਡ ਆ ਭਾਈ ਆਪਣਾ?
ਤਿੱਗੜੀ।
ਨਰਕ ਤਿਗੜੀ।
ਇਸੇ ਨਾਲ ਰਹਿ- ਬੱਚੇ ਤੋਂ ਬਣਾਈ ਹੈ ਕਿ ਦੂਜੇ ਬੱਕਰੇ ਤੋਂ ਬਣਾਈ ਹੈ? ਬਰਬਰੇ ਤੋਂ ਬਣੀ ਖੜੇ ਕਰਨ ਵਾਲੇ ਤੇ ਨਹੀਂ, ਕੱਲ ਨੂੰ ਫਿਰ ਮੁੜ ਕੇ ਔਖਾ ਹੋਣਾ।
ਹੂੰ। ਦੂਜੇ ਦੇ ਬੱਕਰੇ ਬੱਚੇ ਨਹੀਂ ਪਾਲਦੇ ਬੱਕਰੇ।
ਉੱਤੇ ਲਿਖਾਈ ਕਰਾ ਦਿਆਂ।
ਨਹੀਂ, ਵਿੱਚ ਨਹੀਂ ਕੱਢਣਾ।
ਅੱਠ ਹਜ਼ਾਰ ਦਾ ਵਿਚਾਰ ਹੈਗਾ।
ਨਹੀਂ ਨਹੀਂ।
ਆ ਜਾ।